ਪੰਜਾਬ ਪੁਲਸ ਸੀਆਈਡੀ ਫੌਗ ਚ ਜਿਹੜਾ ਡੇਰਾ ਪਪਾ ਦਾ ਨਿਕ ਡਿਊਟੀ ਕਰਦਾ ਜੀ ਕਾਲਾ ਫਗਰਨਾ ਪੁਲਸ ਚੌਂਕੀ ਪੈਂਦੀ ਹੈ ਜੀ ਫਤੇਗੜ ਝੂੜੀਆਂ ਦੇ ਤੀਂ ਜਿਹੜੀ ਪੁਲਸ ਚੌਂਕੀ ਆ ਕੀ ਬੰਦੇ ਜਿਹੜੇ ਇਹ ਪਾਟ ਕੇ ਇਹਦੇ ਨਾਲੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਵਾ ਕਾਫੀ ਸਾਰੀਆਂ ਇਹਨਾਂ ਨੇ ਸ਼ਟਾਂ ਗੁੱਜੀਆਂ ਸ਼ਟਾਂ ਬਹੁਤ ਸਾਰੀਆਂ ਲਾਈਆਂ ਮੇਰੇ ਨਾਲਾਂ ਜਿਹਨਾਂ ਨੇ ਸ਼ਟ ਮਰੀਏ ਮੇਰੇ ਤੇ 22 ਸਾਲ ਹੋ ਗਏ ਨੌਕਰੀ ਚ ਕਰਦੇ 24 ਸਾਲ ਤੋਂ ਵਗੈਰੇ ਪੰਜਾਬ ਪੁਲਸ ਚ ਜੋਬ ਕਰਦੇ ਨੂੰ ਮਤਵਾ ਸ਼ੁਰੂ ਕਰਦਾ ਤਾਂ ਮੈਨੂੰ ਮਾਰ ਕੋਈ ਇੱਕ ਹਸਾਬ ਨਾਲ ਛੁੱਟ ਗਿਆ ਉਹ ਮੇਰੇ ਖਿਲਾਫ ਕੋਈ ਕੰਪਲੀਟ ਨਹੀਂ ਜੀ ਥਾਣੇ ਦੇ ਵਿੱਚ ਹੈਗੀ ਮੇਰੇ ਖਿਲਾਫ ਕੋਈ ਵੀ ਕਿਸੇ ਨੇ ਕੁਝ ਨਹੀਂ ਤਨ ਜਸ਼ਮਾ ਜੀ ਦੀ ਮੇਰੀ ਕਿਸੇ ਨਾਲ ਕੋਈ ਵੈਰ ਨਹੀਂਗਾ ਕਿ ਵਿਰੋਧ ਨਹੀਂਗਾ ਕਿਸੇ ਨਾਲ ਮੇਰਾ ਕੋਈ ਝਗੜਾ ਨਹੀਂ ਦਾ ਇਹ ਕੋਈ ਨਾ ਕੋ 30% ਹੈਗਾ ਜਿੰਨੇ ਇਹਨਾਂ ਨੂੰ ਪਿਆਵਾ ਜਾਂ ਪੈਸੇ ਦਿੰਦੇ ਆ ਤਾਂ ਇਹਨਾਂ ਨੇ ਆ ਕੇ ਤਾਂ ਇਦੀ ਵੱਡੀ ਕਾਰਵਾਈ ਕੀਤੀ ਉਹਦਾ ਪੁਲਸ ਦੇ ਛਟਾਉਂਦੀ ਆ ਬੰਦੇ ਪਛਾਉਂਦੀ ਆ ਤੇ ਭਾਰਤ ਦੀ ਗੁੰਡਾਗਰਦੀ ਕਰਦੀ ਸਿਰੇ ਆ ਮਾ ਕਰ ਇਹਨਾਂ ਗੁੰਡਾਗਰਦੀ ਕੀਤੀ ਸਾਡੇ ਇੱਥੇ ਇਹਨਾਂ ਨੇ ਪਾਗਲ ਆਦਤੀਆਂ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਇੱਥੇ ਮੈਨੂੰ ਕਣਕ ਦੇ ਵਿੱਚ ਮੈਂ ਸੌਟ ਲਿਆ ਇਹਨਾਂ ਨੇ ਥੱਲੇ ਉੱਤੇ ਚਾਰ ਪੰਜ ਮੇਰੇ ਜਾਣੇ ਚੜ ਕੇ ਬੈਠੇ ਪਸ਼ਾਬ ਮੇਰਾ ਰੁਕ ਗਿਆ ਸੀਗਾ ਪਸ਼ਾਬ ਬਾਥੂ ਮੇਰਾ ਜਦ ਰੁਕ ਗਿਆ ਮੇਰੇ ਪ੍ਰੈਸ਼ਰ ਬਣ ਗਿਆ ਜਿਆਦਾ ਹਮਦਾਰ ਨਹੀਂ ਸੀਗਾ ਫੇਰ ਮੈਨੂੰ ਦਾਖਲ ਕਰਾਇਆ ਨਾਲ ਲਿਆ ਕੇ ਜੀ ਆਵੇ ਬੀਬੀ ਨੇ ਕਿਉਂ ਪੁੱਟਿਆ ਜਿਆਦਾ ਕਿਹੜਾ ਥਰਡ ਪਰਸਨ ਦੇ ਪਿੱਛੇ ਹੈਗਾ ਵਾ ਕੋਈ ਨਾ ਕੋਈ ਥਰਡ ਪਰਸਨ ਦੇ ਪਿੱਛੇ ਜ਼ਰੂਰ ਹੈ ਜਿੰਨੇ ਇਹਨਾਂ ਨੂੰ ਕਿਹਾ ਵਾ ਤਾਂ ਇਹਨਾਂ ਨੇ ਕੋਲੇ ਆ ਮਾਰਿਆ ਜੀ ਨਾ ਜੀ ਆਪਣਾ ਮੇਰਾ ਨਾਮ ਹਰਦੇਵਿੰਦਰ ਸਿੰਘ ਹੈ ਜੀ ਮੈਂ ਪਿੰਡ ਕਾਲਾ ਫਗਾਨਾ ਦਾ ਰਹਿਣ ਵਾਲਾ ਜੀ ਤੇ ਕੀ ਕੰਮ ਕਰਦੇ ਸੀ ਮੈਂ ਭਾਜੀ ਪੰਜਾਬ ਪੁਲਿਸ ਦੇ ਸੀਆਈਡੀ ਭਾਗ ਚ ਜਿਹੜਾ ਡੇਰਾ ਪਾਪਾ ਦਾ ਨਿਕ ਡਿਊਟੀ ਕਰਦਾ ਜੀ ਕੀ ਮਸਲਾ ਤੁਹਾਡਾ ਜਿਹੜਾ ਕਰਕੇ ਤੁਹਾਨੂੰ ਅੱਜ ਆਉਣੀ ਮੈਂ ਜੀ ਆਪਣਾ ਪਿੰਡ ਦਾ ਜਿਹੜਾ ਸਾਲਾਨਾ ਟੂਰਨਾਮੈਂਟ ਹੁੰਦਾ ਉਹਦੇ ਵਿੱਚ ਹਰ ਸਾਲ ਹੀ ਸਪੋਰਟਸ ਦਾ ਜਿਹੜਾ ਇਵੈਂਟ ਹੈ ਉਹ ਤੋਂ ਵੱਡੀ ਦਾ ਕਰਉਣਾ ਮੈਂ ਤੇ ਖੁਦ ਵੀ ਮੈਂ ਸਪੋਰਟਸ ਦੇ ਵੇਚ ਤੇ ਨੌਕਰੀ ਲਈ ਹੈ ਨੈਸ਼ਨਲ ਫੁੱਟਬਾਲ ਮੈਂ ਖੇਡੇ ਆਂ ਪਲੇਅਰ ਆਂ ਫੁੱਟਬਾਲ ਦਾ ਤੇ ਉਹਦੇ ਕਾਰਨ ਮੈਂ ਸਪੋਰਟਸ ਰੀਮੀਅਨ ਕਰਕੇ ਮੈਂ ਸਪੋਰਟਸ ਦੀਆਂ ਜਿਹੜੀਆਂ ਗਤੀਵਿਧੀਆਂ ਦਾ ਹਿੱਸਾ ਲੈਂਦਾ ਰਹਿੰਦਾ ਸੀ ਤੇ ਕਰੁੰਦਾ ਵੀ ਰਿਹਾ ਬੱਚਾ ਨਾਲ ਪ੍ਰੇਮ ਆ ਮੈਨੂੰ ਫੁੱਟਬਾਲ ਦੇ ਨਾਲ ਬੜਾ ਪ੍ਰੇਮ ਆ ਵੱਡੀ ਨਾਲ ਪ੍ਰੇਮ ਆ ਤੇ ਇਤਰਾ ਹੀ ਇਸ ਤਰ੍ਹਾਂ ਹੀ ਮੇਲੇ ਦਾ ਤੀਸਰਾ ਦੇਣੀ ਸੀਗਾ ਤੇ ਕਬੱਡੀ ਕਰਵਾ ਕੇ ਅਸੀਂ ਜਿਹੜਾ ਵਾਪਸ ਸ਼ਾਮ ਨੂੰ ਘਰ ਜਾ ਰਹੇ ਸੀ ਆਪਣੇ ਸਾਰਾ ਕੁਝ ਸੰਪੰਨ ਹੋ ਗਿਆ ਸੀ ਕਾ ਮੇਲਾ ਤੇ ਸਾਡੇ ਘਰ ਦੇ ਬਾਹਰ ਬਾਹਰ ਸਾਡਾ ਕਾਲਜ ਦਾ ਗੇਟ ਆ ਉਹਦੇ ਬਾਰ-ਬਾਰ ਆ ਕੇ ਤੇ ਅਸੀਂ ਕੁਝ ਦੋ ਚਾਰ ਜਣੇ ਬੰਦੇ ਖਲੋਤੇ ਗੱਲਾਂ-ਬਾਤਾਂ ਕਰਦੇ ਸੀ ਕਿ ਮੇਲੇ ਸਬੰਧੀ ਤੇ ਜਿਹੜੇ ਇਹ ਮੁਲਸਮਲਾ ਜਮਿਆ ਆਪਣੇ ਲੋਕਲ ਜਿਹੜੇ ਸੀਗੇ ਚੌਂਕੀ ਵਾਲੇ ਕੋ ਪੀਸੀਆਰ ਵਾਲੇ ਜਿਹੜੇ ਆਏ ਆ ਕਿਹੜੀ ਕੁੱਝੋਂ ਕੀ ਤੇ ਇਹ ਕਾਲਾ ਫਗਰਨਾ ਪੁਲਸ ਜਮਗੀ ਪੈਂਦੀ ਹੈ ਜੀ ਫਤੇਗੜ ਝੂੜੀਆਂ ਦੇ ਦੀਆਂ ਜਿਹੜੀ ਪੁਲਸ ਜਮਗੀ ਆ ਇਹ ਆਏ ਨਹੀਂ ਨਾ ਨੇ ਆ ਕੇ ਸਾਨੂੰ ਕੋਈ ਗੱਲ-ਬਾਤ ਪੁੱਛੀ ਨਹੀਂ ਦੱਸੀ ਦੀ ਬਸ ਸਾਡੇ ਆ ਕੇ ਦਿਵਾਲੇ ਹੋ ਗਏ ਆ ਸਾਨੂੰ ਬਾਕੀ ਬੰਦੇ ਜਿਹੜੇ ਹੀ ਪੱਛ ਗਏ ਤੇ ਨਾਲੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਵਾ ਮੋਨੇ ਜਦੋਂ ਲਾਲਾ ਲਾਲਾ ਰੌਲਾ ਪੈ ਗਿਆ ਤੇ ਲਾਗੋ ਜਿਹੜੇ ਸਾਡੇ ਸ਼ੋਰ ਬੰਦੇ ਸੀਗੇ ਡੇਰਿਆਂ ਵਾਲੇ ਮੇਰੇ ਲਾਗੇ ਮੇਰਾ ਘਾਰਿਆਂ ਨਾਲ ਹੀ ਕੋਲੇ ਦੇ ਲਾਗੇ ਇੱਕ ਦੋ ਕਿਲੇ ਡਵਾ ਉਹ ਆ ਗਏ ਉਹਨਾਂ ਨੇ ਆ ਕੇ ਮੈਨੂੰ ਛਡਾਇਆ ਵਾਚਨ ਦੀ ਜਿਹੜੀ ਵਾਈਫ ਸੀ ਆਈ ਹੈ ਵਾਈਫ ਨੇ ਆ ਕੇ ਮੈਨੂੰ ਇਹਨਾਂ ਕੋਲ ਛਡਵਾਇਆ ਬਚਾਇਆ ਬਾਕੀ ਡੇਰੇ ਵਾਲੇ ਬੰਦੇ ਆਏ ਮੇਰੇ ਕਾਫੀ ਸਾਰੀਆਂ ਇਹਨਾਂ ਨੇ ਸੱਟਾਂ ਗੁੱਜੀਆਂ ਸੱਟਾਂ ਬਹੁਤ ਸਾਰੀਆਂ ਲਾਈਆਂ ਮੇਰੇ ਨਾਲਾਂ ਜਿਹਨਾਂ ਨੇ ਸੱਟ ਮਰੀਆ ਮੇਰੇ ਤੇ ਛਾਤੀ ਦੇ ਸੱਟ ਪਾਰੀ ਮਿਲਿਆ ਨਹੀਂ ਜਾਂਦਾ ਕਿ ਜਿਆਦਾ ਪ੍ਰੇਰਣਾ ਨੇ ਬਹੁਤ ਜ਼ਿਆਦੀ ਮੇਰਾ ਧੱਕੇਸ਼ਾਹੀ ਕੀਤੀ ਹੈ ਮੈਨੂੰ ਦੱਸਿਆ ਜਾਏ ਕਿਉਂ ਇਹਨਾਂ ਨੇ ਮੈਨੂੰ ਧੱਕੇਸ਼ਾਹੀ ਕੀਤੀ ਮੈਨੂੰ 23 ਸਾਲ ਹੋ ਗਏ ਨੌਕਰੀ 24 ਕਰਦਣ 24 ਸਾਲ ਤੋਂ ਹੋ ਗਏ ਨੇ ਆਪਸਰ ਜੋਬ ਕਰਦੇ ਨੂੰ ਮੈਨੂੰ ਵੀ ਇਹਨਾਂ ਨੇ ਕਿਉਂ ਮਾਰਿਆ ਗੁੱਟਿਆ ਮੇਰੀ ਮੇਰੀ ਟੀਕ ਨਾ ਛੜਦੇ ਜਿੰਨਾ ਤੁਹਾਡੇ ਮਰ ਮੈਂ ਪਛਾਣਦਾ ਜੀ ਸਾਰੇ ਬੰਦਿਆਂ ਨੂੰ ਪਛਾਣਦਾ ਹਾਂ ਸਾਰੇ ਬੰਦਿਆਂ ਨੇ ਮੈਨੂੰ ਜਾਣਦੇ ਮੈਨੂੰ ਵੀ ਉਹ ਬੰਦੇ ਜਾਣਦੇ ਮੈਨੂੰ ਕਿਹਾ ਵੀ ਕਿ ਮੈਂ ਤੁਹਾਡਾ ਮੁਲਾਜ਼ਮ ਭਰਾ ਹਾਂ ਮੈਨੂੰ ਦੱਸੋ ਗੱਲ ਕੀ ਹੈ ਮੇਰਾ ਕਸੂਰ ਕੀ ਹੈ ਮੈਂ ਤਾਂ ਬੰਦਾ ਕੀ ਮਾਰਾ ਕੀਤਾ ਵਾ ਪਰ ਮੈਨੂੰ ਉਹਨਾਂ ਦੱਸਿਆ ਪੁੱਛਿਆ ਕੁਝ ਨਹੀਂ ਕਿ ਗ ਤੇ ਆਪਣੇ ਬਹੁਤ ਜਿਆਦਾ ਮੇਰੇ ਨਾਲ ਧੱਕਾਸ਼ਾਹੀ ਕੀਤੀ ਮਾਰਿਆ ਮੈਨੂੰ ਦੱਸਿਆ ਜਾਏ ਕਿ ਮੈਂ ਇਹਦਾ ਬਨਾਕ ਕੀਆ ਕੰਪਲੀਟ ਕਰਾਈਏ ਤੇ ਕਿਸੇ ਕਿਸੂ ਦੇ ਮੇਰੇ ਖਿਲਾਫ ਕੋਈ ਕੰਪਲੇਟ ਨਹੀਂ ਜੀ ਥਾਣੇ ਦੇ ਵਿੱਚ ਹੈਗੀ ਮੇਰੇ ਖਿਲਾਫ ਕੋਈ ਵੀ ਕਿਸੇ ਨੇ ਕੁਝ ਨਹੀਂ ਕੰਜਿਸ਼ਮਾ ਜੀ ਨਹੀਂ ਮੇਰੀ ਕਿਸੇ ਨਾਲ ਕੋਈ ਵੈਰ ਨਹੀਂਗਾ ਕਿ ਵਿਰੋਧ ਨਹੀਂਗਾ ਕਿਸੇ ਨਾਲ ਮੇਰਾ ਕੋਈ ਝਗੜਾ ਨਹੀਂਗਾ ਵੀ ਇਹੀ ਕਾਰਨ ਮੈਨੂੰ ਦੋਖਿਆ ਕਿ ਮੈਂ ਇੰਨਾ ਚਰੋ ਗਿਆ ਵੇ ਇਹ ਮਿਲਿਆਂ ਕਰਾਉਂਦਿਆਂ ਨੂੰ ਤੇ ਮੈਨੂੰ ਇਹ ਬਿਨਾਂ ਵਜ੍ਹਾ ਮਾਰਿਆ ਘੁੱਟਿਆ ਵਾ ਬਿਨਾਂ ਵਜ੍ਹਾ ਮੈਨੂੰ ਇਹ ਸੱਟਾ ਫੱਟਾ ਲਾ ਕੇ ਗਏ ਕਿਉਂ ਲਾ ਕੇ ਗਏ ਇਹ ਨਾਲ ਕਿਹੜੀ ਕੰਪਲੇਟ ਤੇ ਲਾ ਕੇ ਗਏ ਆ ਖੰਡੇ ਦੇ ਤੇ ਮਲ ਕੋਸਮਾ ਅਧਮਨੇ ਕੋਈ ਸ਼ਰ ਵੀ ਮੈਨੂੰ ਐ ਲੱਗਦਾ ਤੇ ਪਿੱਛੇ ਕੋਈ ਨਾ ਕੋਈ 30% ਹੈਗਾ ਜਿੰਨੇ ਇਹਨਾਂ ਨੂੰ ਗਿਆ ਹੋ ਜਾਂ ਪੈਸੇ ਦਿੰਦੇ ਆ ਤਾਂ ਇਹਨਾਂ ਨੇ ਆ ਕੇ ਇੰਨੀ ਵੱਡੀ ਕਾਰਵਾਈ ਕੀਤੀ ਹੈ ਉਦਾ ਪੁਲਿਸ ਦੇ ਛਿਟਾਉਂਦੀ ਹੈ ਬੰਦੇ ਪਛਾਉਂਦੀ ਹੈ ਤੇ ਭਾਰਤ ਦੇ ਦੀ ਗੁੰਡਾਗਰਦੀ ਕਰਦੀ ਸਿਰਿਆ ਮਾ ਕਰ ਗੁੰਡਾਗਰਦੀ ਕੀਤੀ ਸਾਡੇ ਇੱਥੇ ਮਾਰਿਆ ਹਰ ਬੰਦਾ ਜਿਹੜਾ ਪੁਲਸ ਦਾ ਆਸਰਾ ਲੈਂਦਾ ਵਾ ਅੱਜ ਪੁਲਿਸ ਦੇ ਹੀ ਪੁਲਸ ਦਾ ਦੂਜੀ ਤੀਜੀ ਵਾਰ ਦਾਤ ਜਿਹੜੀ ਉਹ ਸਾਹਮਣੇ ਆ ਰਹੀ ਹੈ ਪਬਲਿਕ ਦੇ ਵਿੱਚ ਇਹ ਪੌਲਸੈਰੀਆ ਉਹ ਆਪਣੇ ਹੀ ਬੰਦਿਆਂ ਦੇ ਉੱਤੇ ਦਾ ਹਮਲੇ ਕਰ ਰਹੀ ਹੈ ਇਹਦੇ ਬਾਰੇ ਤੁਸੀਂ ਕੀ ਕਹੋਗੇ ਮੈਂ ਆਪ ਖੁਦ ਪਰੇਸ਼ਾਨ ਹੈ ਜੀ ਮੈਂ ਆਪ ਇਹਨਾਂ ਨੂੰ ਕਹਿ ਰਿਹਾ ਕਿ ਮੈਂ ਖੁਦ ਮੁਲਾਜ਼ਮ ਹਾਂ ਬਿੜੀ ਇਹਨਾਂ ਨੇ ਇੱਕ ਨਹੀਂ ਸੁਣੀ ਹੈ ਕਿ ਮੈਂ ਇਹਨਾਂ ਨੂੰ ਫਟਾਉਣਾ ਰਹਿ ਗਿਆ ਮੇਰੇ ਦੀ ਇਹਨਾਂ ਨੇ ਪਾਗ ਲਾ ਦਿੱਤੀ ਹੈ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਹੈ ਉੱਥੇ ਮੇਰੇ ਪਣਕ ਦੇ ਵਿੱਚ ਮੈਂ ਸੌਟ ਲਿਆ ਇਹਨਾਂ ਨੇ ਥੱਲੇ ਉੱਤੇ ਚਾਰ ਪੰਜ ਮੇਰੇ ਜਾਣੇ ਚੜ ਕੇ ਬੈ ਗਏ ਨੀਰੇ ਦਾ ਟਾਈਮ ਸੀਗਾ 8:30 8:30 ਦਾ ਵਕਤ ਸੀਗਾ ਕੁਝ ਪਰ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਰੋਲ ਲਿਆ ਕੱਟਿਆ ਐਡਮਟ ਮੇਰੇ ਫਿਰ ਬੱਚਿਆਂ ਨੇ ਮੇਰੀ ਵਾਈਫ ਨਹੀਂ ਲਿਆਦਾ ਮੈਨੂੰ ਰਾਤ ਇੱਥੇ ਇਹ ਤੀਜੀ ਦੀ 15 ਤਰੀਕ ਦੀ ਗੱਲ ਹੈ ਜੀ 15 ਤਰੀਕ ਰਾਤ 12 1 2 ਵਜੇ ਮੈਨੂੰ ਇਨਾਂ ਨੇ ਆ ਕੇ ਫਿਰ ਦਾਖਲ ਕਰਾਇਆ ਵਾ ਜੀ ਮੇਰਾ ਜਾ ਕੇ ਬਾਥਰੂਮ ਮੇਰਾ ਬੰਦ ਹੋ ਗਿਆ ਸੀਗਾ ਹੁਣ ਘਰ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀਗਾ ਦਰਦ ਬਹੁਤ ਸੀ ਮੇਰੇ ਦਰਦ ਹੋਣ ਲੱਗ ਪਈ ਜਾਂਦਾ ਫਿਰ ਮੈਨੂੰ ਦਾਖਲ ਕਰਵਾਇਆ ਤੇ ਫਿਰ ਮੈਂ ਹੁੰਦਾ ਹੁਣ ਐਡਮਟਿਆਂ ਮੇਰੇ ਨਾੜਾਂ 'ਚ ਸਾਟ ਆਈ ਥੱਲੀ ਆ ਮੇਰੀ ਛਾਤੀ 'ਚ ਸਾਟ ਆ ਤੇ ਮੇਰੇ ਗਲੇ 'ਤੇ ਸਾਟ ਆ ਮੇਰਾ ਠੀਕ ਜਾਂਦਾ ਤੇ ਰਿਪੋਰਟ ਹੋਣੀ ਬਾਕੀ ਆ ਪਸਲੀਆਂ ਤੇ ਸੱਟ ਲੱਗੀ ਪਸਲੀਆਂ ਫ੍ਰੈਕਚਰ ਹੋਈਆਂ ਹਾਲੇ ਗੇਮ ਖੇਲ ਗਿਆ ਪਸਲੀਆਂ ਦੇ ਤੇ ਸੱਟ ਲੱਗੀ ਡਾਕਟਰ ਨੇ ਦੱਸਿਆ ਸ਼ਾਬਦੜੀ ਪ੍ਰੋਬਲਮ ਆ ਪਸ਼ਾਬ ਮੇਰਾ ਰੁਕ ਗਿਆ ਸੀਗਾ ਪਸ਼ਾਬ ਬਾਥਰੂਮ ਮੇਰਾ ਜਦ ਰੁਕ ਗਿਆ ਮੇਰੇ ਪ੍ਰੈਸ਼ਰ ਬਣ ਗਿਆ ਜਿਆਦਾ ਹਮਦਾਰ ਨਹੀਂ ਸੀਗਾ ਫੇਰ ਮੈਨੂੰ ਦਾਖਲ ਕਰਾਇਆ ਨਾਲ ਲਿਆ ਕੇ ਤੁਸੀਂ ਆਪਣੇ ਉੱਚ ਅਧਿਕਾਰੀਆਂ ਤੇ ਜਿਹੜੀ ਆ ਉਹ ਜਾਣਕਾਰੀ ਦਿੱਤੀ ਇਸ ਕਰਕੇ ਪੁਲਿਸ ਨੰਬਰ ਤੇ ਦਾ ਮੈਂ ਇਹਨਾਂ ਨੇ ਹਸਪਤਾਲ ਵਾਲਿਆਂ ਨੇ ਵੀ ਦੱਸ ਦਿੱਤਾ ਹੈਗਾ ਬਾਕੀ ਹੋਰ ਤਾਂ ਮੈਂ ਜਾਣ ਨਹੀਂ ਸਕਿਆ ਕਿਤੇ ਮੈਂ ਬਾਕੀ ਜਰੀਆ ਫੋਨ ਜਿਹੜਾ ਸੀਗਾ ਦੱਸਿਆ ਸੀ ਕਿ ਮਹਿਕਮੇ 'ਚ ਉਹਨਾਂ ਨੇ ਆਪਣਾ ਦਸਤ ਕਰਦੇ ਪਏ ਕਾਰਵਾਈ ਜੋ ਵੀ ਆ ਬਾਕੀ ਇਹਨਾਂ ਦੇਤੇ ਵੀ ਕਾਰਵਾਈ ਹੋਣੀ ਚਾਹੀਦੀ ਤੇ ਮੈਨੂੰ ਦੱਸਿਆ ਜਾਵੇ ਵੀ ਇਹਨਾਂ ਨੇ ਮੈਨੂੰ ਕਿਉਂ ਕੁੱਟਿਆ ਮਾਰਿਆ ਮੇਰੀ ਪੱਗ ਲਈ ਮੇਰੇ ਬੇਸਾਂ ਦੀ ਵੀ ਜੇਦ ਵੀ ਕੀਤੀ ਕਿਉਂ ਕੀਤੀ ਇਹ ਕਿਉਂ ਕਰਦੇ ਪਏ ਇਤਾਂ ਦੀਆਂ ਕਾਰਵਾਈਆਂ ਪੁੱਛਦੇ ਮੈਨੂੰ ਨਿਆਦ ਹੋਇਆ ਜਾਵੇ ਦੱਸਿਆ ਜਾਵੇ ਮੇਰੀ ਸੁਣਵਾਈ ਨਹੀਂ ਕਿਸੇ ਨੇ ਵੀ ਕੀਤੀ ਉਦੋਂ ਤਾਂ ਮੇਰੇ ਪਿੱਛੇ ਕੋਈ ਹਸਪੀਟਲ 'ਚ ਬੰਦਾ ਨਹੀਂ ਆਇਆ ਪੁੱਛਣ ਵਾਸਤੇ ਵੀ ਤੈਨੂੰ ਹੀ ਮਾਰ ਕੁੱਟ ਕੇ ਛੁੱਟ ਗਿਆ ਕਿਉਂ ਛੁੱਟ ਗਿਆ ਥੋਟ-ਕਟ ਮੈਨੂੰ ਆ ਕੇ ਪੁੱਛਦੇ ਹੀ ਸਹੀ ਮੇਰੇ ਮੁਲਾਜ਼ਮ ਭਰਾ ਹੀ ਗਏ ਥਾਣਾ ਕਿਹੜਾ ਪੈਂਦਾ ਥਾਣਾ ਕਿੜ ਝੂੜੀਆਂ ਤੇ ਮੈਨੂੰ ਕੋਈ ਨਹੀਂ ਕਿਸੇ ਬਾਜ਼ਮਪਰਾ ਨੇ ਆ ਕੇ ਪੁੱਛਿਆ ਵੀ ਹਾਂ ਵੀ ਤੈਨੂੰ ਕੀ ਹੋਇਆ ਵਾ ਕਿਉਂ ਸੱਟਣ ਲੱਗੀ ਆ ਮੈਂ ਦੱਸਿਆ ਵੀ ਆ ਇਹਨਾਂ ਨੂੰ ਕਦੋਂ ਕਿੰਨੇ ਵਜੇ ਇਸ ਟਾਈਮ ਦੇ ਹਿਸਾਬ ਨਾਲ ਹੋਇਆ ਤਾਂ ਇਹ ਹਮਲਾ ਮੇਰੇ ਤੇ ਜੀ ਜਦੋਂ ਹੀ ਮੇਲਾ ਮਕਾ ਕੇ 8:30 8:30 ਵਜੇ ਆਈ ਉਹ ਸਾਢੇ 8 ਵਜੇ ਦਾ ਟਾਈਮ ਸੀਗਾ ਕਰੀਬ ਸ਼ਾਮ ਦਾ ਅਸੀਂ ਘਰ ਨੂੰ ਜਾਂਦੇ ਪਈ ਸੀ ਤੇ ਜਿਹੜੇ ਆ ਕੇ ਸਾਡੇ ਨਾਲ ਲੜੇ ਆ ਇਹਨਾਂ ਨੇ ਸਾਨੂੰ ਬਾਕੀ ਬੰਦੇ ਮੇਰੇ ਨਾਲ ਦੇ ਭੱਜ ਗਏ ਮੈਂ ਇਕੱਲਾ ਇਹਨਾਂ ਦੇ ਮਨ ਲ ਕਾਬੂ ਆ ਗਿਆ ਤੇ ਜਦੋਂ ਇਹਨਾਂ ਨੇ ਮਾਰਨਾ ਕੋਟਰਾ ਸ਼ੁਰੂ ਕਰਤਾ ਦੱਸਦੇ ਬਾਪ ਜੀ ਦੀ ਇਹ ਨੰਨੇ ਬੰ ਨੂੰ ਬਹੁਤ ਮਾਰਿਆ ਕੁੱਟਿਆ ਧੋਇਆ 10 20 ਅੱਧਾ ਘੇਟਾ ਘਟੋ ਘਟ ਮੇਰੇ ਨਾਲ ਲੱਗੇ ਰਿਹਾ। ਇਨਸਾਫ ਅਜੀ ਬੰ ਨੂੰ ਮਿਲਣਾ ਚਾਹੀਦਾ ਮੈਂ ਦੱਸਿਆ ਤਾਂ ਜਾਵੇ ਵੀ ਬੰ ਨੂੰ ਕਿਉਂ ਕੁੱਟਿਆ ਜਾਦਾ ਕਿਹੜਾ ਥਰਡ ਪਰਸਨ ਦੇ ਪਿੱਛੇ ਹੈਗਾ ਕੋਈ ਨਾ ਕੋਈ ਥਰਡ ਪਰਸਨ ਦੇ ਪਿੱਛੇ ਜ਼ਰੂਰ ਹੈ ਜਿੰਨੇ ਇਹਨਾਂ ਨੂੰ ਕਿਹਾ ਵਤ ਹੈ ਕਿ ਇਹਨਾਂ ਨੇ ਕੋਹ ਲਿਆ ਮਾਰਿਆ ਮੁਲਾਜ਼ਮ ਜਿਹਦੇ ਤੁਹਾਡੇ ਦੇ ਮੁਲਾਜ਼ਮਾਂ ਨੇ ਹਮਲਾ ਕੀਤਾ ਹੁਣ ਕੋਲੋਂ ਜੇ ਉਹ ਡਿਪਾਰਟਮੈਂਟ ਉਹਨਾਂ ਤੇ ਕਾਰਵਾਈ ਨਹੀਂ ਕਰਦਾ ਫਿਰ ਤੁਹਾਡਾ ਕਿਸ ਦਾ ਪਿਆ ਜੀ ਇਹਦੇ ਸਰ ਮੈਂ ਤਾਂ ਅੱਗੇ ਫਿਰ ਆਪਣੇ ਆਪਣੇ ਉੱਚ ਅਫਸਰਾਂ ਦੇ ਅਧਿਕਾਰੀਆਂ ਨੂੰ ਤੱਕ ਪਹੁੰਚ ਕਰੂੰਗਾ ਉਹਨਾਂ ਨੂੰ ਦੱਸੂੰਗਾ ਜਾ ਕੇ ਵੀ ਮੇਰੇ ਨਾਲ ਰਾਤ ਬੀਤੀ ਹੋਈ ਹੈ ਮੇਰੇ ਤੇ ਆ ਮੇਰੇ ਨਾਲ ਜਿਹੜੀ ਬੇਇਨਸਾਫੀ ਹੋਈ ਹੈ ਤੇ ਮੈਨੂੰ ਇਹਦਾ ਇਨਸਾਫ ਹੋਇਆ ਜਾਏ ਇੱਕ ਮੁਲਾਜ਼ਮ ਨੂੰ ਦੇ ਤਤੇ ਮੇਰੀ ਸੁਣਵਾਈ ਨਹੀਂ ਹੋਣੀ ਮੈਨੂੰ ਹੀ ਕੁੱਟਿਆ ਜਾ ਰਿਹਾ ਦੇ ਆਮ ਬੰਦੇ ਦਾ ਕਿੰਨਾ ਪ੍ਰੋਸੈਸ ਇਹ ਸਰ ਜਿੱਥੋਂ ਤੱਕ ਆਪਣਾ ਜੋਰ ਲੱਗੂਗਾ ਜੀ ਮੈਂ ਲਾਊਂਗਾ ਜੀ ਅੱਗੇ ਤੱਕ ਜਾਊਂਗਾ ਕੋਰਟ ਤੱਕ ਜਾਊਂਗਾ ਕੋਰਟ ਤੇ ਜਾ ਕੇ ਪੇਸ਼ ਹੋਊਂਗਾ ਦੱਸੂਗਾ ਸਾਰਾ ਕੁਝ ਆਪਣਾ ਮੈਡੀਕਲ ਰਿਪੋਰਟਾ ਲੈ ਕੇ ਜਾਊਂਗਾ ਜਿੱਥੋਂ ਤੱਕ ਕੁਝ ਮੇਰੇ ਕੋਲ ਜਾਏਗਾ ਮੈਂ ਜਾਊਂਗਾ ਮਿਹਰਬਾਨੀ ਸਾਰੀ ਇਹ ਤਾਂ ਦੇ ਹਰਦੇਵਿੰਦਰ ਸਿੰਘ ਕੀ ਲੱਗਦੇ ਹਸਬੰਡ ਆ ਇਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ ਸੀ ਉਹਦੇ ਬਾਰੇ ਕੁਝ ਹੀ ਹੋਇਆ ਹਮਲਾ ਸਰ ਮਿਲ ਤੋਂ ਜਾਣ ਤੋਂ ਪਹਿਲਾਂ ਹੋ ਚੁੱਕਾ ਸੀਗਾ ਜਦੋਂ ਮੈਂ ਇਹਨਾਂ ਦੇ ਕੋਲ ਗਈ ਇਹਨਾਂ ਦੀ ਹਾਲਤ ਬਹੁਤ ਮਾੜੀ ਸੀ ਪੁਲਿਸ ਮੁਲਾਜ਼ਮ ਲੱਗੇ ਖੜੇ ਸੀਗੇ ਇਹ ਮੇਰੇ ਕੋਲ ਜਦੋਂ ਮੈਂ ਗਈ ਇਹਨਾਂ ਨੂੰ ਮੈਂ ਫੜਿਆ ਇਹ ਮੇਰੇ ਸਾਹਮਣੇ ਬਿਹੋਸ਼ ਹੋ ਗਿਆ ਮੈਂ ਕਾਫੀ ਰੋੜਾ ਪਾਇਆ ਪਾਣੀ ਕੋਈ ਪਾਣੀ ਦੇਵੋ ਪਾਣੀ ਕੋਈ ਗੱਡੀ ਤੇ ਜਾ ਰਹੀ ਰਸਤੇ ਵਿੱਚ ਉਹਨੇ ਪਾਣੀ ਦਿੱਤਾ ਮੈਂ ਇਹਨਾਂ ਦੇ ਮੂੰਹ ਚ ਪਾਇਆ ਇਹ ਨਹੀਂ ਉੱਠੇ ਕਾਫੀ ਦੇਰ ਬਾਅਦ ਇਹਨਾਂ ਨੂੰ ਉੱਠੂ ਲੱਗਾ ਆ ਤੇ ਇਹਨਾਂ ਨੂੰ ਸਾਹ ਆਇਆ ਸਵੇਰੇ ਮੈਂ ਇਹਨਾਂ ਨੂੰ ਘਰ ਲੈ ਕੇ ਆਈ ਆ ਜਦੋਂ ਮੈਂ ਲੈ ਕੇ ਆਈ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ ਤੇ ਰਸਤੇ 'ਚ ਆਉਂਦਿਆਂ ਵੀ ਪੁਲਿਸ ਮੁਲਾਜ਼ਮ ਜਿਹੜੇ ਮਗਰ ਦੌੜਿਆ ਸਾਡੇ ਐਸੀ ਇਹਨਾਂ ਨੂੰ ਘਰ ਨਹੀਂ ਜਾਣ ਦੇਣਾ ਥਾਣੇ ਲੈ ਕੇ ਜਾਣਾ ਜੀ ਸਾਨੂੰ ਇਹਨਾਂ ਨੂੰ ਥਾਣੇ ਲੈ ਕੇ ਜਾਣ ਦਿਓ ਪਰ ਮੈਂ ਹੱਥ ਜੋੜ ਕੇ ਉਹਨਾਂ ਨੂੰ ਕਿਹਾ ਵੀ ਮੈਂ ਸਵੇਰੇ ਲੈ ਕੇ ਥਾਣੇ ਆ ਜਾਾਂਗੀ ਇਹੋ ਗੱਲ ਹੋ ਗਈ ਸਵੇਰੇ ਕਰ ਲੋ ਪਰ ਸਾਨੂੰ ਵਾਪਸ ਜਾਣ ਦਿਓ ਘਰ ਤੋਂ ਕੋਈ 4-5 ਕਿਲੇ ਦਾ ਬਗਵਾਲ ਹੈ ਸਾਡਾ ਜੀ ਉੱਥੋਂ ਕਾਲ ਦੇ ਦਾ ਤੇ ਜਦੋਂ ਮੈਂ ਇਹਨਾਂ ਨੂੰ ਲੈ ਕੇ ਜਾ ਰਹੀ ਸੀ ਉਹ ਸਾਡੇ ਮਗਰ ਦੌੜਿਆ ਇੱਕ ਜਾਣੇ ਨੇ ਇੱਕ ਡੰਡਾ ਮਾਰਿਆ ਇਹਨਾਂ ਦੇ ਲੱਕ ਦੇ ਵਿੱਚ ਉਦ ਮੈਂ ਇਹਨਾਂ ਨੂੰ ਉਹਦੇ ਗਾੜੀ ਹੱਥੇ ਜੋੜੇ ਜਦੋਂ ਮੈਂ ਹੱਥ ਜੋੜਦਾ ਗਾੜੀ ਵਾਂਗ ਕੀਤੀ ਇੱਕ ਡੰਡਾ ਮੇਰੇ ਬਾਹ ਦੇ ਉੱਤੇ ਵੱਜਾ ਜੇ ਤੇ ਮੈਂ ਫਿਰ ਉਹ ਛੱਡ ਕੇ ਸਾਡੇ ਗਵਾਂਡੀਆਂ ਨੇ ਉਹਨਾਂ ਨੂੰ ਧੱਕੇ ਮਾਰ ਕੇ ਪਿੱਛੇ ਕਰਕੇ ਇਹਨਾਂ ਨੂੰ ਘਰ ਜਦੋਂ ਘਰ ਇਹਨਾਂ ਨੂੰ ਲੈ ਕੇ ਚਲੇ ਗੀਆਂ ਘਰ ਜਾਣ ਤੋਂ ਬਾਅਦ ਮੈਂ ਇਹਨਾਂ ਨੂੰ ਮਤਲਬ ਥੋੜੀ ਜਿਹਾ ਰੱਖਿਆ ਥੋੜੀ ਇਹਨਾਂ ਨੂੰ ਬਾਥਰੂਮ ਨਹੀਂ ਆ ਰਿਹਾ ਦਰਦ ਹੁੰਦੀ ਸੀ ਕੋਈ 12:30 ਦੇ ਕਰੀਬ ਮੈਂ ਇਹਨਾਂ ਨੂੰ ਲੈ ਕੇ ਤੇ ਹਸਪੀਟਲ ਆਈਆਂ ਕੋਈ ਪੁਲਿਸ ਵਾਲੇ ਨੇ ਸਾਨੂੰ ਪੁੱਛਿਆ ਨਹੀਂ ਹੈਗਾ ਫਿਰ ਇਹਨਾਂ ਨੂੰ ਮਾਰਿਆ ਇਹ ਕਿੰਨਾ ਦੀ ਹਾਲਤ ਵਿੱਚ ਕਿਸ ਨੇ ਕੋਈ ਉਸ ਟੈਮ ਨੂੰ ਪਿਛੇ ਵੀ ਕਿਉਂ ਮਾਰਕ ਕਰਾਈ ਕਰ ਰਹੀ ਮੈਂ ਕਿਆ ਮੈਂ ਤਾਂ ਤੁਹਾਡੇ ਘੜੀ ਹੱਥ ਜੋੜਦੀ ਮੈਨੂੰ ਦੱਸੋ ਵੀ ਉਹਨਾਂ ਦਾ ਗੁਨਾਹ ਕੀ ਆ ਕੋਈ ਗੁਨਾਹ ਨਹੀਂ ਅਸੀਂ ਮੰਗ ਕਰਦੇ ਹਾਂ ਜਿੱਦਾਂ ਵੀ ਉਹ ਮੁਲਾਜ਼ਮ ਆ ਉਹ ਵੀ ਮੁਲਾਜ਼ਮਾਂ ਪਹਿਲੀ ਗੱਲ ਤੇ ਇਹ ਮੁਲਾਜ਼ਮ ਮੁਲਾਜ਼ਮ ਤੇ ਹਮਲਾ ਕਿਉਂ ਕਰਦਾ ਜੀ ਮੁਲਾਜ਼ਮ ਨੇ ਹਮਲਾ ਮੁਲਾਜ਼ਮ ਤੇ ਕੀਤਾ ਆ ਮੁਲਾਜ਼ਮ ਹੁਣ ਇਹ ਦੱਸਣ ਕਿ ਇਹੀ ਮੰਨ ਕਰਦੇ ਹਾਂ ਇਨਸਾਫ ਚਾਹੀਦਾ ਸਾਨੂੰ ਕਿਉਂ ਕੀਤਾ ਸਾਡਾ ਗੁਨਾਹ ਦੱਸਣ ਕਿ ਕੀ ਹਾਸ ਤੇ ਤੁਹਾਡੇ ਕਰ ਵੜਾ ਆ ਜਦ ਡਾਕਟਰਾਂ ਸਾਹ ਤੇ ਜੇ ਹਾਲਤ ਠੀਕ ਨਹੀਂ ਹੈਗੀ ਵਾਇਰ ਜੀ ਕਾ ਖਾਲਸਾ ਵਾਇਰ ਜੀ ਫਰੇ ਜੀ ਹਾਂਜੀ ਬਗਦੇ ਖਾਨ ਸਾਹਿਬ ਨੂੰ ਫੜੇ। ਅ ਸਰ ਜੀ ਸਰ ਤੁਸੀਂ ਸਭ ਬੋਲਦੇ ਜੀ ਫਤੇਗੜ ਚੂੜੀਆਂ ਤੂੰ। ਹਾਂਜੀ ਬੋਲ ਰਹੇ ਹਾਂ। ਹਾਂਜੀ ਸਰ ਕਿਰਪਾਲ ਸਿੰਘ ਛੇਤਾ ਆਪ ਜੀ ਦੇ ਨਾਲ ਗੱਲ ਕਰ ਰਹੇ ਹਾਂ ਜੀ ਪੱਤਰਕਾਰ। ਬਗਦੇ ਜੀ। ਅ ਸਰ ਇੱਕ ਨਾ ਘਟਨਾ ਵਾਪਰੀ ਆ 15 ਤਰੀਕ ਨੂੰ ਹਰ ਦਵਿੰਦਰ ਸਿੰਘ ਦਾ ਦੋਸ਼ ਹੈ ਕਿ ਮੈਨੂੰ ਪੁਲਿਸ ਨੇ ਮਾਰਕੁਟਾਈ ਕੀਤੀ ਆ ਫਤੇਗੜ ਚੂੜੀਆਂ ਦੀ ਰੈਪਿਡ ਜਿਹੜੇ ਰੂਰਲ ਵਾਲੇ ਨੇ ਉਹ ਤੇ ਕਾਲਾ ਫਗਾਨਾ ਚਮਕੀ ਵਾਲਿਆਂ। ਉਹ ਜੇਰੇ ਇਲਾਜ ਨੇ ਢਿੱਡਾ ਹਸਪੀਟਲ ਫਤੇਗੜ ਚੂੜੀ ਦੇ ਬਾਰੇ ਕੀ ਕਹੋਗੇ ਆਪ ਜੀ ਇਹਦਾ ਤਾਂ ਵੀ ਵੈਰੀਫਾਈ ਕਰ ਲੈ ਇਹਦੇ ਕੀ ਨਾਮ ਦਾ ਹਾਂਜੀ ਮੈਂ ਕਲੀਅਰ ਕਰ ਲੈਣਾ ਭਾਜੀ ਕੀ ਨਾਮ ਦਾ ਸਾਰਾ ਇਹਨਾਂ ਨੂੰ ਪਤਾ ਮੈਨੂੰ ਕਿ ਉਹ ਦਿਨਾਂ ਨਾਲ ਇਸ਼ਾਰਾ ਸ਼ੁਰੂ ਕੀਤੀ ਸੀ ਤੇ ਕੋਈ ਕਿਸੇ ਕੋਈ ਆਪਣਾ ਕਾਲੇ ਫਗਾਨੇ ਦਾ ਕੋਈ ਸਰਪੰਚੀ ਹੁੰਦੇ ਨਾਲ ਇਹਨਾਂ ਦਾ ਕੋਈ ਵਿਵਾਦ ਹੋਇਆ ਸੀ ਇਹਨਾਂ ਦਾ ਜੀ ਜਿਨ੍ਹਾਂ ਨਾਲ ਐ ਤੇ ਉੱਥੇ ਵੀ ਇਹਨਾਂ ਦਾ ਜੋ ਇਹਨਾਂ ਦਾ ਡਿਸਪਿਊਟ ਹੋਇਆ ਜੀ ਤੇ ਮੌਕੇ ਦੇ ਜਿਹੜਾ ਬੋਸ ਨੂੰ ਜਿਵੇਂ ਕੌਲੈਜ ਦੇ ਮੌਕੇ ਦੇ ਪੁਸ਼ਪਾ ਪਾਰਟੀ ਗਈ ਆ ਤੇ ਇਹ ਵੀ ਸ਼ਰਾਬ ਜ਼ਿਆਦੀ ਪੀਤੀ ਸੀ ਇਹਨਾਂ ਨੇ ਬਹੁਤ ਜ਼ਿਆਦੀ। ਤੇ ਉਹ ਹਾਂ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਆਣੇ ਕਿਹਾ ਮੈਨੂੰ ਸਮਝਾਉਣਾ ਕੋਈ ਨਹੀਂ ਕੋਈ ਖਰਾਬੀ ਕਰ ਦੇ। ਤੇ ਬਸ ਇਹਨਾਂ ਦਾ ਮਾਮਲਾ ਦੇ ਹੈਗਾ ਮੇਰੇ ਧਿਆਨ ਦੇ ਬਾਕੀ ਜੇ ਕੋਈ ਐਹੋ ਜਿਹੀ ਗੱਲ ਬਾਤ ਹੈ ਤੇ ਕੱਲੇ ਨਹੀਂ ਤੇ ਸਰ ਉਹ ਹਸਪੀਟਲ ਜਿਹੜੇ ਇਲਾਜ ਆ ਉਹਨਾਂ ਦੇ ਨਾਲਾਂ ਦੇ ਵਿੱਚ ਵੀ ਛੱਟ ਲੱਗੀ ਹੋਈ ਆ ਪੱਸਲੀਆਂ ਦੇ ਉੱਤੇ ਵੀ ਜਿਹੜੀ ਆ ਉਹ ਛੱਟ ਲੱਗੀ ਹੋਈ ਆ। ਤੇ ਇਹ ਵੀ ਹੋ ਸਕਦਾ ਕਿ ਇਹ ਵੀ ਹੋ ਸਕਦਾ ਕਿ ਪੁਲਿਸ ਨੇ ਵੀ ਸ਼ਰਾਬ ਪੀਤੀ ਹੋਵੇ ਜਿਹੜੀ ਰਾਤ ਨੂੰ ਉਹਨੂੰ ਰੋਕਣ ਵਾਸਤੇ ਸੀਗੀ। ਨਹੀਂ ਇਹ ਸਵਾਲ ਹੀ ਪੈਦਾ ਨਹੀਂ ਹੁੰਦਾ ਜੀ। ਠੀਕ ਹੈ ਬੜੇ ਵਧੀਆ ਕਰਮਚਾਰੀ ਜਿਹੜੇ ਉਹਨਾਂ ਡਿਊਟੀ ਤੇ ਸੀ ਤਾਇਨਾਤ ਕੋਈ ਚੱਕਰ ਨਹੀਂ ਦਾ ਨਾ ਇਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਸੀ ਇੱਕ ਕਾਲੇ ਹੋਗਾਨੇ ਦਾ ਸਰਪੰਚ ਸੀ ਉਹਨਾਂ ਨੇ ਵੀ ਇਹ ਸ਼ਰਾਬ ਹੀ ਗਏ ਆਪਸ ਵਿੱਚ ਪਹਿਲਾਂ ਉਲਦੇ-ਉਲਦੇ ਕਾਫੀ ਟਾਈਮ ਤੇ ਉੱਥੇ ਇਹਨਾਂ ਦਾ ਹੋ ਸਕਦਾ ਕੋਈ ਨਾ ਜਗਨਾਰਬਾਦੀ ਹੋਈ ਹੋਵੇ ਬਾਈ ਪੋਸਟਪਾਰਟੀ ਗਈ ਪੋਸਟਪਾਰਟੀ ਪਹਿਲਾਂ ਤੇ ਇਹ ਆ ਵੀ ਉਹਨਾਂ ਦਾ ਮੈਡੀਕਲ ਕਰਵਾਉਣ ਲੱਗੀ ਸੀ ਜੀ ਸ਼ਰਾਬ ਪੀਤੀ ਦਾ ਪਰ ਗੱਲ ਇਹ ਹੋਈ ਕਿ ਉਹਨਾਂ ਦੇ ਫੈਮਿਲੀ ਮੈਂਬਰਾਂ ਨੇ ਕਿਹਾ ਵੀ ਜਦੋਂ ਛੱਡੋ ਪਰੇ ਤੁਹਾਡਾ ਮਲਾਜਮਾ ਹਾਂ ਇਹ ਸਮਝਾ ਰਿਹਾ ਗਿਰੋ ਗਤੀ ਨਹੀਂ ਕਰਦਾ ਤੇ ਬਸ ਇਨੀ ਗੱਲਬਾਤ ਹੋਈ ਜੀ ਬਾਕੀ ਕਲੀਅਰ ਕਰ ਲੈਨੇ ਕੀ ਮਾਲਾ ਸਾਰਾ ਠੀਕ ਹੈ ਥੈਂਕ ਯੂ ਸਰ दट ਆਈਓ ਪੈਕ ਚਲਾ ਪੱਖ ਚਲਾ ਦਿੰਨੇ ਜੀ ਠੀਕ ਹੈ ਜੀ ਠੀਕ ਹੋ ਓਕੇ